ਜਿਹੀ ਦੋਸਤੀ, ਮਾਈ ਮਾਣੋ ਪੋਸਤੀ, ਲੋਕੀ ਲੱਭਦੇ ਰਹਿਣਗੇ। ਯਮਲੇ ਦੀ ਤੂੰਬੀ, ਪਿੰਡਾਂ ਦੀ ਦੇਸੀ ਮੂੰਗੀ, ਲੋਕੀ ਲੱਭਦੇ ਰਹਿਣਗੇ। ਸੁਰਿੰਦਰ ਸਿੰਦੇ ਦਾ ਜਿਉਣਾ ਮੋੜ, ਬਾਹਰਲੇ ਦੇਸਾਂ ਦੇ ਰੋਡ, ਲੋਕੀ ਲੱਭਦੇ ਰਹਿਣਗੇ। ਗੁਰਦਾਸ ਮਾਨ ਦਾ ਛੱਲਾ, ਮਾਣਕ ਦਾ ਟਿੱਲਾ, ਲੋਕੀ ਲੱਭਦੇ ਰਹਿਣਗੇ। ਪੰਜਾਬ ਦੀ ਕੋਇਲ ਸੁਰਿੰਦਰ ਕੌਰ, ਸੱਸੀ ਪੁੰਨੂ ਦਾ ਸ਼ਹਿਰ ਵਿਭੋਰ, ਲੋਕੀ ਲੱਭਦੇ ਰਹਿਣਗੇ। ਨਨਕਾਣਾ ਚਮਕੀਲੇ ਦਾ, ਰੋਟੀ ਦੇ ਵਸੀਲੇ ਦਾ, ਲੋਕੀ ਲੱਭਦੇ ਰਹਿਣਗੇ। ਸ੍ਰੀ ਸੁਰਜੀਤ ਬਿੰਦਰਖੀਏ ਦੀ ਹੇਕ, ਸਾਡੇ ਦਿਲ ਦਾ ਭੇਦ, ਲੋਕੀ ਲੱਭਦੇ ਰਹਿਣਗੇ। ਦੀਦਾਰ ਸੰਧੂ ਦਾ ਫਾਟਕ ਕੋਟਕਪੁਰੇ ਦਾ, ਨਜ਼ਾਰਾ ਘਿਓ ਸ਼ੱਕਰ ਬੂਰੇ ਦਾ, ਲੋਕੀ ਲੱਭਦੇ ਰਹਿਣਗੇ। ਭਗਤ ਸਿੰਘ ਜਿਹਾ ਸ਼ੇਰ, ਊਧਮ ਸਿੰਘ ਜਿਹਾ ਦਲੇਰ, ਲੋਕੀ ਲੱਭਦੇ ਰਹਿਣਗੇ। ਕਾਲਜ ਦੀ ਮੌਜ, ਰੱਬ ਦੀ ਖੋਜ, ਲੋਕੀ ਲੱਭਦੇ ਰਹਿਣਗੇ। ਮਾਂ ਪੁੱਤ ਜਿਹਾ ਪਿਆਰ ਤੇ Bikar Singh Majher ਵਰਗੇ ਵਰਗਾ ਯਾਰ, ਲੋਕੀ ਲੱਭਦੇ ਰਹਿਣਗੇ। ਮਾਂ ਪੁੱਤ ਜਿਹਾ ਪਿਆਰ, Bikar Singh Majher ਵਰਗਾ ਯਾਰ, ਲੋਕੀ ਲੱਭਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।